ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਕੀਤਾ ਕਿ ਡੱਲੇਵਾਲ ਸਾਹਿਬ ਦੀ ਗੱਲਬਾਤ ਕਰ ਲਈਏ। ਅੱਜ ਵੀਹ ਫਰਵਰੀ ਹੈ, ਕੱਲ੍ਹ ਨੂੰ ਇੱਕੀ, ਪਰਸੋਂ ਨੂੰ ਬਾਈ ਫਰਵਰੀ ਦੀ ਇੱਕ ਮੀਟਿੰਗ ਹੈ ਕੇਂਦਰ ਸਰਕਾਰ ਦੇ ਨਾਲ, ਚੰਡੀਗੜ੍ਹ 'ਚ ਹੋਣੀ ਹੈ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਬਹੁਤੇ ਸੱਜਣ ਇਹ ਕਹਿੰਦੇ ਨੇ ਕਿ ਤੁਸੀਂ ਰਫ ਬੋਲਦੇ ਹੋ, ਤੁਸੀਂ ਕਿਸਾਨਾਂ ਦੇ, ਕਿਸਾਨ ਆਗੂਆਂ ਦੇ ਵਿਰੋਧ ਵਿੱਚ ਬੋਲਦੇ ਹੋ। ਨਾ, ਬਿਲਕੁਲ ਨਹੀਂ। ਇੱਕ ਉਹਦਾ ਪਖੰਡ ਵੀ ਸਾਹਮਣੇ ਆਇਆ ਅੱਜ। ਹਿੰਦੀ ਵਿੱਚ ਗੱਲ ਕਰ ਰਹੇ ਸੀ ਡੱਲੇਵਾਲ ਸਾਹਿਬ, ਮੁਸਲਮਾਨ ਭਾਈ ਜੋ ਹੈ ਉਹ ਮੱਕਾ ਮਦੀਨਾ ਸੇ ਜਲ ਲੈ ਕੇ ਆਏ ਨੇ, ਹਿੰਦੂ ਗੰਗਾ ਸੇ ਲੈ ਕੇ ਆਏ ਨੇ, ਸਿੱਖ ਪੰਜਾਬ ਅੰਮ੍ਰਿਤਸਰ ਸਰੋਵਰ ਮੇਂ ਜਲ ਹੋਤਾ ਹੈ ਉਹ ਲੈ ਕੇ ਆਏ ਨੇ, ਉਹ ਹਮ ਛਕੇਂਗੇ ਤੇ ਮਰਨ ਵਰਤ ਖਤਮ ਕਰ ਦੇਂਗੇ। ਹਿੰਦੀ ਮੇਂ ਭਾਸ਼ਣ ਦਿਆ। ਚਲੋ ਮੈਂ ਤਾਂ ਪੰਜਾਬੀ ਚ ਬੋਲਣਾ, ਮੈਨੂੰ ਹਿੰਦੀ ਆਉਂਦੀ ਨਹੀਂ, ਵੈਸੇ ਤਾਂ ਬੋਲ ਲਈਦੀ ਹੈ ਮਾੜੀ ਮੋਟੀ, ਪਰ ਪੰਜਾਬੀ ਚ ਗੱਲ ਕਰਦੇ ਹਾਂ, ਆਪਾਂ ਪੰਜਾਬੀ ਹਾਂ। ਤੇ ਨਾਲ ਇੱਕ ਹੋਰ ਢੁੱਚਰ ਸੇੜਤੀ, ਸ਼ੁਭਕਰਨ, ਜਿਹੜੇ ਬੱਲੋ ਦੇ ਨੌਜਵਾਨ ਕਿਸਾਨੀ ਅੰਦੋਲਨ ਦੇ ਵਿੱਚ ਮੌਤ ਦੇ ਮੂੰਹ ਵਿੱਚ ਚਲੇ ਗਏ ਸੀ, ਸ਼ਹੀਦ ਬਣਾ ਕੇ ਉਹਨੂੰ ਪੇਸ਼ ਕੀਤਾ ਗਿਆ, ਉਹਦਾ ਸਟੈਚੂ ਕਹਿੰਦੇ ਲਾਉਣਾ ਪਿੰਡ ਬੱਲੋ ਦੇ ਵਿੱਚ ਲਾ ਦਿੱਤਾ ਗਿਆ, ਉਹਦੇ ਤੋਂ ਵੀ ਪਰਦਾ ਉਠਾਇਆ ਜਾਊ। ਇਹ ਗੱਲਾਂ ਡੱਲੇਵਾਲ ਸਾਹਿਬ ਨੇ ਅੱਜ ਕੀਤੀਆਂ। ਚਲੋ ਇਹ ਤਾਂ ਇਹਨਾਂ ਨੇ ਭੂਮਿਕਾ ਬੰਨ੍ਹਣੀ ਹੁੰਦੀ ਹੈ ਲੋਕਾਂ ਦੇ, ਥੋੜ੍ਹਾ ਜਿਹਾ ਇਹ ਭੂਮਿਕਾ ਜਿਹੜੀ ਅਸਰ ਕਰੇ ਵੀ ਪੰਜਾਬ ਦੇ ਲੋਕ ਕਹਿਣ ਕਿਆ ਬਾਤ ਹੈ, ਹਿੰਦੂਆਂ ਨੂੰ ਵੀ ਪਿਆਰ ਕਰਦੇ ਨੇ, ਮੁਸਲਮਾਨਾਂ ਨੂੰ ਵੀ ਪਿਆਰ ਕਰਦੇ ਨੇ, ਸਿੱਖਾਂ ਦੇ ਤਾਂ ਘਰ ਵਿੱਚ ਜੰਮੇ ਹੀ ਜੰਮੇ ਨੇ। ਯਾਨੀ ਕਿ ਸਾਂਝੀਵਾਲਤਾ ਰੱਖਣ ਦੀ ਕੋਸ਼ਿਸ਼ ਕਰਨੀ, ਯਾਨੀ ਕਿ ਪੰਜਾਬ ਦੇ ਲੋਕਾਂ ਤੇ ਅਸਰ ਪਵੇ ਜਾਂ ਕਿਸਾਨਾਂ ਤੇ ਅਸਰ ਪਵੇ ਵੀ ਦੇਖੋ ਕਿੰਨਾ ਪਿਆਰ ਦਾ ਪ੍ਰਤੀਕ ਡੱਲੇਵਾਲ ਸਾਹਿਬ ਰੱਖ ਰਹੇ ਹੈ। ਇਹ ਵੱਖ-ਵੱਖ ਚੈਨਲਾਂ ਨੇ ਅੱਜ ਸਟੇਟਮੈਂਟ ਚਲਾਈ ਹੋਈ ਹੈ। ਪਰ ਮੈਂ ਜਿਹੜੀ ਗੱਲ ਕਰਨੀ ਹੈ, ਹੁਣ ਕੇਂਦਰ ਸਰਕਾਰ ਦੇ ਬਹੁਤ ਸਾਰੇ ਲੀਡਰਾਂ ਦੇ ਇਹ ਬਿਆਨ ਆ ਚੁੱਕੇ ਹੈ। ਉਹਨਾਂ ਨੇ ਗੱਲਾਂ ਗੱਲਾਂ ਵਿੱਚ ਰਮਜ਼ਾਂ ਦੇ ਨਾਲ ਸਮਝਾ ਦਿੱਤਾ ਕਿ ਜਿੰਨਾ ਚਿਰ ਮਰਜ਼ੀ ਖਨੌਰੀ ਬਾਰਡਰ ਤੇ ਬੈਠੇ ਰਹੋ, ਪ੍ਰਸ਼ਾਦਾ ਪਾਣੀ ਛਕਦੇ ਰਹੋ, ਜੂਸ ਪੀਓ, ਖੋਏ ਦੀਆਂ ਪਿੰਨੀਆਂ ਖਾਓ, ਛੋਲੇ ਦੀ ਤਰੀ ਪੀ ਲਓ, ਮਟਰ ਪਨੀਰ ਖਾ ਲਓ, ਕਹਿੰਦੇ ਪਰ ਪਰ ਮਤਲਬ ਇਹਦਾ ਕੀ ਹੈ ਵੀ ਐਮਐਸਪੀ ਨਹੀਂ ਮਿਲਣੀ। ਗੱਲਾਂ ਬਾਤਾਂ ਰਾਹੀਂ, ਸਟੇਟਮੈਂਟਾਂ ਰਾਹੀਂ ਇਹ ਸਮਝਾਉਣ ਦੀ ਕੋਸ਼ਿਸ਼ ਸੈਂਟਰ ਸਰਕਾਰ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਦੱਸ ਦਿੱਤਾ। ਔਰ ਡਾਕਟਰ ਪਿਆਰੇ ਲਾਲ ਗਰਗ, ਮਾਲਵਿੰਦਰ ਮਾਲੀ, ਹਰਜੀਤ ਗਰੇਵਾਲ ਕਾਫੀ ਬੁੱਧੀਜੀਵੀ ਨੇ ਤੇ ਉਹਨਾਂ ਦੀ ਸਟੇਟਮੈਂਟਾਂ ਵੀ ਆ ਰਹੀਆਂ ਨੇ। ਚਲੋ ਇਹਨਾਂ ਬਾਰੇ ਤਾਂ ਕੁਝ ਹੋਰ ਕਿਹਾ ਜਾਊਗਾ, ਪਰ ਖੁਦ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹਨਾਂ ਦੀਆਂ ਸਟੇਟਮੈਂਟਾਂ ਵੀ ਆ ਰਹੀਆਂ ਨੇ ਕਿ ਕਿਸੇ ਵੀ ਕੀਮਤ ਤੇ ਐਮਐਸਪੀ ਨਹੀਂ ਮਿਲੇਗੀ। ਇਹ ਖੁਦ ਕਿਸਾਨ ਆਗੂ ਵੀ ਕਹਿ ਰਹੇ ਨੇ। ਮਤਲਬ ਇੱਕ ਪਾਸੇ ਕਹਿ ਰਹੇ ਨੇ ਜਿਉਂ ਚਿੜੀਏ, ਦੂਜੇ ਪਾਸੇ ਕਹਿ ਰਹੇ ਨੇ ਮਰ ਚਿੜੀਏ। ਤੇ ਇਹ ਬੇਵਕੂਫ ਕੌਣ ਬਣ ਰਹੇ ਨੇ? ਪੰਜਾਬ ਦੇ ਲੋਕ। ਤੇ ਅੱਜ ਇੱਕ ਸੱਜਣ ਨੇ ਮੇਰੇ ਨਾਲ ਗੱਲ ਕੀਤੀ ਦਿੱਲੀ ਤੋਂ। ਉਹ ਕਹਿੰਦੇ ਗਿਆਨੀ ਜੀ ਇਹ ਗੱਲ ਬੋਲ ਦਿਓਗੇ ਤੁਸੀਂ? ਮੈਂ ਕਿਹਾ ਜੀ ਜ਼ਰੂਰ, ਤੁਸੀਂ ਖੁੱਲ੍ਹ ਕੇ ਗੱਲ ਕਰੋ। ਉਹ ਕਹਿੰਦੇ ਮੈਂ ਤਾਂ ਖੁੱਲ੍ਹ ਕੇ ਕਰੂੰ, ਤੂੰ ਕਰ ਦੇਂਗਾ ਖੁੱਲ੍ਹ ਕੇ? ਮੈਂ ਕਿਹਾ ਹਾਂ, ਮੈਂ ਤਾਂ ਕਰ ਹੀ ਰਿਹਾ, ਖੁੱਲ੍ਹ ਕੇ ਕਰਾਂਗੇ। ਕਹਿੰਦੇ ਭੁੱਲ ਜੋ ਵੀ ਝੋਨੇ ਤੇ ਕਣਕ ਤੇ ਜਿਹੜੀ ਐਮਐਸਪੀ ਹੈ ਵੀ ਉਹ ਚੱਲਦੀ ਰਹੂਗੀ, ਮਤਲਬ ਕਿ ਉਹ ਵੀ ਖਤਮ ਕਰਨੀ ਹੈ, ਕਰਨੀ ਪੈਣੀ ਹੈ, ਕਿਉਂਕਿ ਝੋਨਾ ਲਾਉਣਾ ਬੰਦ ਕਰਨਾ ਪੈਣਾ ਉਹ ਕਹਿੰਦੇ, ਤੇ ਕਣਕ ਵੀ ਤੁਸੀਂ ਲਗਾਤਾਰ ਨਹੀਂ ਬੀਜ ਸਕਦੇ, ਚੇਂਜ ਕਰਨਾ ਪੈਣਾ। ਹੁਣ ਜਿਹੜੀਆਂ ਇਹ ਗੱਲਾਂ ਨੇ, ਇਹ ਗੱਲਾਂ ਆਮ ਲੋਕਾਂ ਦੇ ਸਮਝ ਵਿੱਚ ਨਹੀਂ ਆਉਣੀਆਂ। ਚਲੋ ਕਣਕ ਤਾਂ ਮੈਂ ਮੰਨ ਲੈਣਾ ਵੀ ਚੇਂਜ ਕਰਨ ਦੀ ਲੋੜ ਨਹੀਂ, ਛੇ ਮਹੀਨਿਆਂ ਬਾਅਦ ਫਸਲ ਆਉਂਦੀ ਹੈ ਔਰ ਬਹੁਤੇ ਪਾਣੀ ਦੀ ਲੋੜ ਨਹੀਂ, ਚਾਰ ਪੰਜ ਪਾਣੀ ਲਾ ਕੇ ਕਣਕ ਪਲ ਜਾਂਦੀ ਹੈ, ਪੰਜ ਪਾਣੀ ਲਾ ਲਓ ਕਣਕ ਪਲ ਜਾਂਦੀ ਹੈ, ਪਰ ਝੋਨਾ ਤਾਂ ਪਾਣੀ ਬਹੁਤ ਮੰਗਦਾ ਹੈ। ਹਾਂ, ਝੋਨੇ ਤੇ ਇਹ ਸੱਚਾਈ ਹੈ ਵੀ ਪੰਜ ਸਾਲ ਵੱਧ ਤੋਂ ਵੱਧ ਲੱਗਣਗੇ, ਇਦੋਂ ਵੱਧ ਨਹੀਂ। ਝੋਨਾ ਲਾਉਣਾ ਬੰਦ ਕਰਨਾ ਪਊ। ਜੇ ਝੋਨਾ ਲਾਉਣਾ ਬੰਦ ਕਰਨਾ ਪਊ ਫਿਰ ਐਮਐਸਪੀ ਵੀ ਕਿਉਂ ਦੇਣਗੇ ਉਹ? ਇਹ ਵੀ ਸੱਚਾਈ ਹੈ। ਐਮਐਸਪੀ ਜਿਹੜੀ ਚੱਲਦੀ ਹੈ ਨਾ ਝੋਨੇ ਤੇ ਕਣਕ ਤੇ, ਉਹ ਵੀ ਖਤਮ ਕੀਤੀ ਜਾਊ। ਹਾਲਾਂਕਿ ਜਿਹੜੀ ਉਹ ਬੰਦੇ ਨੇ ਮੇਰੇ ਕੋਲ ਗੱਲ ਕਰੀ, ਹਰਜੀਤ ਸਿੰਘ ਸਿੱਧੂ, ਕਹਿੰਦੇ ਮੇਰਾ ਨਾਂ ਲੈ ਦਿਓ ਜੀ, ਡਰਨ ਦੀ ਲੋੜ ਨਹੀਂ। ਜੇ ਕਹਿੰਦੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਇਆ ਮੇਰਾ ਨੰਬਰ ਵੀ ਬੋਲ ਦਿਓ। ਮੈਂ ਕਿਹਾ ਨਹੀਂ, ਫਿਰ ਇਹ ਨੰਬਰ ਤੇ ਗਾਲੀ ਗਲੋਚ ਕਰਦੇ ਆ ਲੋਕ। ਕਹਿੰਦੇ ਕਹਿੰਦੇ ਕਿਸਾਨ ਆਗੂਆਂ ਨੂੰ ਵੀ ਪਤਾ ਹੈ, ਡੱਲੇਵਾਲ ਨੂੰ ਵੀ ਖੁਦ ਪਤਾ ਹੈ ਕਿ ਐਮਐਸਪੀ ਨਹੀਂ ਮਿਲਣੀ।
ਇਹਨਾਂ ਕਹਿੰਦੇ ਕਿਸਾਨ ਆਗੂ ਨੂੰ ਪਤਾ ਹੈ ਵੀ ਸੈਂਟਰ ਸਰਕਾਰ ਉਹ ਜਿਹੜੀ ਹੈ ਉਹ ਐਮਐਸਪੀ ਨਹੀਂ ਦੇਊਗੀ, ਇਹ ਸਭ ਨੂੰ ਪਤਾ ਹੈ, ਪਰ ਕਹਿੰਦੇ ਜਾਣ ਬੁੱਝ ਕੇ ਇਹ ਫਸੇ ਹੋਏ ਨੇ, ਨਾ ਜੀ ਸਕਦੇ ਨੇ ਨਾ ਮਰ ਸਕਦੇ ਨੇ। ਤੇ ਹੁਣ ਕਥਾ ਕਹਾਣੀ ਜਿਵੇਂ ਸਾਡੇ ਬਾਬੇ ਗੱਪ ਸੱਪ ਸੁਣਾਉਂਦੇ ਹੁੰਦੇ ਨੇ ਬੋਲ ਕੇ, ਤੇ ਬਸ ਉਦਾਂ ਇਹਨਾਂ ਨੇ ਪਾਣੀ 'ਚ ਮਧਾਣੀ ਪਾਈ ਹੋਈ ਹੈ। ਸ਼ੁਭ ਕਰਮ ਦੇ ਪਿੰਡ ਜਾਵਾਂਗੇ, ਸਟੈਚੂ ਤੋਂ ਕੱਪੜਾ ਲਾਹ ਕੇ ਉਦਘਾਟਨ ਕਰਾਂਗੇ, ਤੇ ਜਾਂ ਬਾਰਾਂ ਮੀਟਿੰਗਾਂ ਪਹਿਲਾਂ ਕੀਤੀਆਂ ਹੁਣ ਕਰਾਂਗੇ, ਜਾਣੀ ਕਿ ਜੋ ਮੂੰਹ ਚ ਆਉਂਦਾ ਉਹ ਬੋਲੀ ਜਾਂਦੇ। ਇਹਦਾ ਮਤਲਬ ਕੀ ਹੈ ਕਿ ਲੋਕ ਕਿਸੇ ਸਮਝ ਨੂੰ, ਜਾਣੀ ਕਿ ਸਾਡੀ ਜਿਹੜੀ ਸਟੇਟਮੈਂਟ ਹੈ ਉਹਨੂੰ ਲੋਕ ਸਮਝ ਨਾ ਸਕਣ, ਜਾਣੀ ਕਿ ਅੱਡੋ ਫਾਟੀ ਇਹ ਹੋ ਕੇ ਬਿਆਨ ਦਿੰਦੇ ਆ। ਪੰਧੇਰ ਕੁਝ ਹੋਰ ਕਹਿੰਦਾ ਤੇ ਮਨਜੀਤ ਰਾਏ ਕੁਝ ਹੋਰ ਕਹਿੰਦਾ, ਰਾਜੇਵਾਲ ਸਾਹਿਬ ਕੁਝ ਹੋਰ ਕਹਿੰਦੇ ਆ, ਉਗਰਾਹਾਂ ਸਾਹਿਬ ਕੁਝ ਹੋਰ ਕਹਿੰਦੇ ਆ, ਜਿਹੜੇ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ ਉਹ ਕੁਝ ਹੋਰ ਕਹਿੰਦੇ ਆ। ਮਤਲਬ ਵੀ ਜੋ ਕੁਝ ਅਸੀਂ ਬੋਲ ਰਹੇ ਹਾਂ ਲੋਕਾਂ ਨੂੰ ਸਮਝ ਵਿੱਚ ਨਾ ਆਵੇ। ਨਿਚੋੜ ਕੀ ਹੈ, ਤੱਤ ਕੀ ਹੈ? ਕੇਂਦਰ ਸਰਕਾਰ ਨੇ ਇਹਨਾਂ ਨੂੰ ਅੰਦਰ ਖਾਤੇ ਨਾ ਕੀਤੀ ਹੋਈ ਹੈ ਕਿ ਐਮਐਸਪੀ ਨਹੀਂ ਮਿਲਣੀ, ਜੋ ਛਕਣਾ ਛਕਾਉਣਾ ਛਕੀ ਜਾਓ, ਤੁਹਾਨੂੰ ਮਿਲੀ ਜਾਊਗਾ। ਇਹ ਸੱਚਾਈ ਹੈ। ਹੁਣ ਇਹ ਗੱਲ ਜਿਹੜੀ ਮੈਂ ਕਹੀ ਹੈ ਨਾ, ਇਹਦੇ ਵਿੱਚ ਮੇਰਾ ਕੋਈ ਰੋਲ ਹੀ ਨਹੀਂ। ਕੋਈ ਮੈਨੂੰ ਗਾਲਾਂ ਕੱਢੇ ਐਵੇਂ, ਕੋਈ ਰਿਸ਼ਤਾ ਮੰਗੇ, ਕੋਈ ਫਾਇਦਾ ਨਹੀਂ। ਮੈਂ ਤਾਂ ਸਿਰਫ ਇਹਨਾਂ ਦੀਆਂ ਸਟੇਟਮੈਂਟਾਂ ਜਿਹੜੀਆਂ ਘੁੰਮ ਰਹੀਆਂ ਨੇ ਉਹੀ ਇਕੱਠੀਆਂ ਕਰਕੇ ਤੁਹਾਨੂੰ ਸੁਣਾਈਆਂ ਨੇ। ਇੱਕ ਵੀ ਗੱਲ ਮੈਂ ਆਪਣੇ ਕੋਲੋਂ ਨਹੀਂ ਬੋਲੀ। ਤੇ ਲਾਸਟ ਵਿੱਚ ਮੈਂ ਕਹਿ ਦਿੰਦਾ, ਝੋਨਾ ਲਾਉਣਾ ਕਰਨਾ ਪੈਣਾ ਬੰਦ, ਐਮਐਸਪੀ ਸਰਕਾਰ ਨਹੀਂ ਦੇਵੇਗੀ। ਕਿਸਾਨਾਂ ਨੂੰ ਪਤਾ ਲੱਗ ਚੁੱਕਾ ਹੈ, ਅੰਦਰ ਖਾਤੇ ਸੈਂਟਰ ਸਰਕਾਰ ਨੇ ਇਹਨਾਂ ਨੂੰ ਕਿਹਾ ਹੋਇਆ ਵੀ ਬੈਠੇ ਰਹੋ, ਐਮਐਸਪੀ ਨਹੀਂ ਮਿਲਣੀ। ਚਲੋ ਹੁਣ ਮੈਂ ਥੋੜ੍ਹੀ ਜਿਹੀ ਗੱਲ ਕਰ ਦਿੰਦਾ, ਜਿਹੜਾ ਬੰਦਾ ਮਰੀਜ਼ ਹੁੰਦਾ ਨਾ ਉਹਨੂੰ ਖੁਰਾਕ ਦੀ ਲੋੜ ਪੈਂਦੀ ਹੈ। ਫਰੂਟ ਵਧੀਆ ਆ ਰਿਹਾ, ਛਕਿਆ ਕਰੋ ਵਧੀਆ, ਤੇ ਲੱਸੀ ਵੇਰਕਾ ਦੀ ਵਧੀਆ ਮਿਲਦੀ ਹੈ ਉੱਥੇ, ਮੱਖਣ ਵਧੀਆ ਮਿਲਦਾ। ਮੱਕੀ ਵੀ ਹੁਣ ਪੂਰੀ ਮਹਿੰਗੀ ਜਿਹੜੀ ਹੈ ਉਹ ਆਉਂਦੀ ਹੈ। ਜਾਂਦੇ ਜਾਂਦੇ ਪਕਾਓ, ਖਾਓ, ਮੌਜ ਕਰੋ, ਸਿਹਤ ਦਾ ਖਿਆਲ ਰੱਖੋ, ਕਿਉਂਕਿ ਹੁਣ ਆ ਜਿਹੜੇ ਪੰਜ ਚਾਰ ਮਹੀਨੇ ਹੋਰ ਬੈਠਣਾ ਤੇ ਫਿਰ ਤੁਸੀਂ ਵਾਪਸ ਪੰਜਾਬ ਨੂੰ ਆਉਣਾ, ਦੁਬਾਰਾ ਫੇਰ ਤਿਆਰੀ ਕਰਨੀ ਹੋਣੀ ਧਰਨਾ ਲਾਉਣ ਦੀ। ਸਿਹਤ ਠੀਕ ਰੱਖੋ, ਬਸ ਇੰਨੀ ਕੁ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।